ਲਓ ਵੀ ਸਵਾਗਤ ਆ ਸੱਜਣੋ, ਅੱਜ ਦੋ ਵਛੇਰੇ ਲਿਆਤੇ ਤੁਹਾਨੂੰ, ਦੋਨੇ ਜਮਾਂ ਬੱਕਰੀ ਦੇ ਮੁੱਲ ਦੇ। ਇੱਕ ਬੱਕਰੀ ਦੇ ਮੇਮਣੇ ਦੇ ਮੁੱਲ ਦਾ, ਇੱਕ ਬੱਕਰੀ ਦੇ ਮੁੱਲ ਦਾ। ਰੇਟ ਵੀ ਆਪਾਂ ਆਈਡੀਆ ਜਮਾਂ ਲਾਸਟ ਤੇ ਦੋਨੇ ਬੱਚਿਆਂ ਦਾ ਰੇਟ ਦਾ ਆਈਡੀਆ ਦੇ ਦੇਣਾ, ਜਮਾਂ ਜਾਇਜ਼ ਮੁੱਲ 'ਚ ਬਣ ਜਾਣਾ। ਜਿਵੇਂ ਜਿਹਨੇ ਸ਼ੌਂਕ ਪੂਰਾ ਕਰਨ ਵਾਲੇ ਭਰਾ ਹੁੰਦੇ ਬਾਈ, ਚਾਹੇ ਵਛੇਰਾ ਹੀ ਮਿਲ ਜੇ, ਪਰ ਲਾਉਣੇ ਜਮਾਂ ਥੋੜ੍ਹੇ ਜਿਹੇ ਪੈਸੇ ਆ। ਤਾਂ ਉਹ ਆਹ ਵਛੇਰਿਆਂ ਦੀ ਦੋਨਾਂ ਦੀ ਵੀਡੀਓ ਦੇਖ ਲਿਓ। ਇੱਕ ਆ ਛੋਟਾ 3 ਕੁ ਮਹੀਨਿਆਂ ਦਾ ਹੀ ਹੋਇਆ ਵਛੇਰਾ, ਦੂਜਾ ਹੋ ਗਿਆ 5 ਕੁ ਮਹੀਨਿਆਂ ਦਾ। ਦੋ ਵਛੇਰੇ ਆ, ਜਿਵੇਂ ਵੀਡੀਓ 'ਤੇ ਦੱਸਿਆ, ਇੱਕ ਮੇਮਣੇ ਦੇ ਮੁੱਲ ਦਾ, ਇੱਕ ਬੱਕਰੀ ਦੇ ਮੁੱਲ ਦਾ, ਹੈ ਨਾ। ਅਤੇ ਗੱਲ ਦੂਜੀ, ਦੋਨੇ ਖਾਨਦਾਨ ਦੋਨਾਂ ਦਾ ਪੂਰਾ ਚੰਗਾ, ਟੌਪ ਦੀਆਂ ਬਲੱਡ ਲਾਈਨਾਂ 'ਚੋਂ। ਇੰਨੀ ਵੀ ਚੀਜ਼ ਤੁਹਾਨੂੰ ਦੱਸ ਦਿੰਦੇ। ਬੱਚਾ ਤਾਂ 64 65 ਇੰਚ ਵਾਂਗੂ ਕੱਦ ਕਰ ਜਾਣਾ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਜਿਹੜੇ ਬਾਬਾ Jita Stud Farm YouTube channel 'ਤੇ ਇਹ ਵੀਡੀਓ ਦੇਖਦੇ ਆ, ਅਤੇ ਜਿਹੜੇ ਭਰਾ ਇਹ ਵੀਡੀਓ ਆਪਣੇ ਫੇਸਬੁੱਕ ਪੇਜ 'ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਸੱਜਣੋ, ਨਵੀਂ ਸਵੇਰ, ਅੱਜ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ। ਅੱਜ ਜਾਨਵਰ ਵੀ ਦੋ ਲਿਆ ਤੇ ਭਾਅ ਵੀ ਜਮਾਂ ਥੋੜ੍ਹਾ ਲਿਆ ਤਾ, ਅਤੇ ਦੋਨੇ ਜਾਨਵਰ ਹੈ ਵੀ ਚੰਗੇ ਆ। ਹੁਣ ਖਰੀਦਣ ਵਾਲੇ ਤੁਸੀਂ ਬਣਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਕਰਨਾ ਵੀ ਚੰਗੇ ਤੋਂ ਚੰਗੇ ਰੇਟ ਦਾ ਜਾਨਵਰ ਤੁਹਾਨੂੰ ਮਿਲੀ ਚੱਲੇ। ਅਤੇ ਬਾਕੀ ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੀ ਚੱਲਿਓ, ਸ਼ੇਅਰ ਕਰੀ ਚੱਲਿਓ ਅਤੇ ਕਮੈਂਟਾਂ 'ਚ ਹਾਜ਼ਰੀ ਲਵਾ ਦਿਓ। ਅਤੇ ਆ ਜਾਓ ਆਪਾਂ ਵੱਧਦੇ ਹਾਂ ਵੀਡੀਓ ਵੱਲ। ਦੇਖੋ ਸੱਜਣੋ, ਆਹ ਵਛੇਰਾ ਜੀ 3 ਕੁ ਮਹੀਨਿਆਂ ਦਾ ਮਸਾਂ ਹੀ ਹੋਇਆ। ਸਭ ਤੋਂ ਪਹਿਲਾਂ ਇਹਦੇ ਖਾਨਦਾਨ ਬਾਰੇ ਦੱਸਦੇ ਹਾਂ। ਖਾਨਦਾਨ ਇਹਦਾ ਰੌਲੀ ਵਾਲਾ ਅਰਜਨ ਦਾਦਾ ਜੀ, ਜਿਹਨੂੰ ਟੌਪ ਦਾ ਘੋੜਾ ਮੰਨਿਆ ਨੁਕਰਿਆਂ 'ਚ, ਟੌਪ ਦੇ ਘੋੜਿਆਂ 'ਚੋਂ ਪਹਿਲੇ 3 ਘੋੜਿਆਂ ਤੋਂ ਟੌਪ ਦਿਆਂ 'ਚੋਂ ਅਰਜਨ ਦਾ ਨਾਂ ਚੱਲਦਾ। ਅਤੇ ਬਾਈ ਲੰਬੜਦਾਰਾਂ ਵਾਲੇ ਫੂਲੇ ਵਾਲੇ ਦੇ ਘੋੜੇ ਪਾਰਸ ਦਾ ਬੱਚਾ, ਮਾਂ ਬਹੁਤ ਚੰਗੀ ਹਾਈਟ ਦੀ ਚੰਬੀ ਘੋੜੀ ਸੀ। ਬੱਚਾ ਹਜੇ 3 ਕੁ ਮਹੀਨਿਆਂ ਦਾ ਹੋਇਆ ਅਤੇ ਹਾਈਟ ਹੁਈਟ ਪੂਰੀ ਕੱਢੂ, ਲੱਤ ਲੁੱਤ ਬਹੁਤ ਜ਼ਿਆਦਾ ਲੰਮੀ ਲੱਗੀ। 5 ਕਲਿਆਣ ਵਛੇਰਾ ਜੀ, ਚਾਰੇ ਪੈਰ ਚਿੱਟੇ ਆ, ਮੱਥੇ ਪਟਾ, ਢਿੱਡ ਢੁੱਡ ਚਿੱਟਾ ਹੈ ਨਹੀਂ ਇਹਦਾ, ਪਰ ਆਹ ਲੂਈ ਲਾ ਕੇ ਇਹਨੇ ਕਾਲਾ ਹੋ ਜਾਣਾ ਜੀ। ਬਾਲ ਭੌਰੀਆਂ ਦਾ ਜਮਾਂ ਸਾਫ਼ ਆ, ਮੱਥੇ ਸਿੰਗਲ ਭੌਰੀ ਆ, ਦੇਮਨ ਲੱਗੀ ਹੋਈ ਆ ਅਤੇ ਹੱਥਾਂ ਪੈਰਾਂ ਦਾ ਪੂਰਾ ਸਾਫ਼ ਆ। ਦੇਖੋ ਬਾਡੀ ਬੁੱਡੀ ਕਿੰਨੀ ਸੋਹਣੀ, ਮਸਲ ਮੁਸਲ ਪੂਰੇ ਬਣਦੇ ਆ। ਅਤੇ ਬੱਚੇ ਦੇ ਰੱਸਾ ਨਹੀਂ ਹਜੇ ਇਹਨੂੰ ਝੱਲਿਆ ਕਰਕੇ ਨਾ ਥੋੜ੍ਹਾ ਜਿਹਾ ਤੁਰਨ 'ਚ ਪ੍ਰੋਬਲਮ ਆਉਂਦੀ ਹੈ ਅਤੇ ਇਹਨੂੰ ਖੜ੍ਹਨ ਖੁੜਨਾ ਨਹੀਂ ਪਤਾ ਚੱਲਦਾ। ਕੰਨ ਦੇਖਿਓ, ਨਿੱਕਾ ਨਿੱਕਾ ਕੰਨ, ਕੁੰਡੀ ਵਾਲਾ ਕੰਨ, ਬਹੁਤ ਜ਼ਿਆਦਾ ਚੰਗਾ ਕੰਨ ਲੱਗਿਆ ਹੋਇਆ ਅਤੇ ਚੰਗਾ ਬੱਚਾ ਜਮਾਂ ਜਾਇਜ਼ ਰੇਟ 'ਤੇ। ਅਤੇ ਨੰਬਰ 2 'ਤੇ ਆਹ ਵਛੇਰਾ ਦੇਖ ਲਿਆ, ਬੱਕਰੀ ਦੇ ਮੇਮਣੇ ਦੇ ਮੁੱਲ ਦਾ। ਮਿੱਤਰੋ, ਆਪਾਂ ਕਹਿ ਸਕਦੇ ਹਾਂ ਵੀ ਬੱਕਰੀ ਦੇ ਮੇਮਣੇ ਦੇ ਮੁੱਲ ਦਾ ਅਤੇ ਪਰ ਪੌਣਾ ਨੁਕਰਾ ਹੀ ਹੈ, ਨੁਕਰਾ ਬਣਦਾ ਬਣਦਾ ਰਹਿ ਗਿਆ। ਤਾਂ ਪਤਾ ਨਹੀਂ ਰੱਬ ਤੋਂ ਨੁਕਰਾ ਬਣਾ ਕੇ ਦੂਜਾ ਰੰਗ ਹੀ ਜਿਵੇਂ ਉੱਤੇ ਪੈ ਗਿਆ ਹੁੰਦਾ, ਉਹ ਚੀਜ਼ ਹੀ ਹੋਈ ਹੋਈ ਆ। ਕਿਉਂਕਿ ਬੱਚੇ ਦੇ ਚੰਬੇਪਨ ਨਾਲੋਂ ਜ਼ਿਆਦਾ ਲੱਤਾਂ ਲੁੱਤਾਂ ਦਾ ਚਾਰੇ ਚਿੱਟੀਆਂ, ਢਿੱਡ ਅੱਧ ਨਾਲੋਂ ਜ਼ਿਆਦਾ ਚਿੱਟਾ, ਸਾਰਾ ਮੂੰਹ ਚਿੱਟਾ, ਹੈ ਨਾ, ਜ਼ਿਆਦਾਤਰ ਤਾਂ ਚਿੱਟਾ ਪਾਣੀ ਆ। ਅਤੇ ਮਿੱਤਰੋ, ਆਹ ਵਛੇਰਾ ਜਿਹੜਾ ਬੱਕਰੀ ਦੇ ਮੇਮਣੇ ਦੇ ਮੁੱਲ ਦਾ, ਛੋਟਾ ਨਾ ਸਮਝੋ, ਛੋਟਾ ਬੱਕਰੀ ਦੇ ਮੁੱਲ ਦਾ, ਆਹ ਬੱਕਰੀ ਦੇ ਮੇਮਣੇ ਦੇ ਮੁੱਲ ਦਾ। ਰੇਟ ਮੈਂ ਹੁਣੀ ਦੱਸ ਦਿੰਦਾ, 20,000 ਇਹਦਾ ਮੁੱਲ, ਬਾਕੀ ਆਇਆਂ ਦਾ ਮਾਨ ਤਾਨ ਵੀ ਹੋਊ ਪੂਰਾ।
ਕਿਸੇ ਨੂੰ ਨਾਰਾਜ਼ ਨਹੀਂ ਕਰਦੇ, ਕਿਸੇ ਨੇ ਜਮਾਂ ਹੀ ਸੌਂਕ ਆ ਪਕਾਉਣਾ ਹੁੰਦਾ, ਕਿਉਂਕਿ ਹੁਣ ਆਪਾਂ ਦੇਖੀਏ ਇਹਦੇ ਪਿਓ ਦੀ 15,000 ਤਾਂ ਫੀਸ ਹੋਈ ਪਈ ਆ। ਸਰੀਏ ਵਾਲੇ ਘੋੜੇ ਰੋਬਨ ਦਾ ਬੱਚਾ ਜੀ, ਚੰਗੀ ਮਾਂ ਦਾ, ਹੱਡਾਂ ਪੈਰਾਂ ਦਾ ਖੁੱਲ੍ਹਾ, 5 ਕੁ ਮਹੀਨਿਆਂ ਦਾ ਹੋਇਆ ਬੱਚਾ। ਬਾਡਾ ਬੁੱਡਾ ਦੇਖੋ ਕਿੰਨਾ, ਧੌਣ ਕਿੰਨੀ ਜ਼ਿਆਦਾ ਚੰਗੀ ਲੱਗੀ ਹੋਈ, ਸਾਰਾ ਮੂੰਹ ਚਿੱਟਾ, ਲੰਮੀ ਧੌਣ, ਸੁਨੱਖਾ ਕੰਨ, ਵਾਲ ਭੌਰੀਆਂ ਦਾ ਸਾਫ਼ ਹੈ ਨਾ, ਪੂਰਾ ਚੰਗਾ ਕਹਿ ਸਕਦੇ ਹਾਂ ਬੱਚਾ, ਪੂਰਾ ਹੀ ਚੰਗਾ ਜਿੰਨਾ ਕਹਿ ਦਈਏ। ਬਾਕੀ ਆ ਰੇਟ ਨਹੀਂ ਆਪਾਂ ਕਹੀਏ ਮਿਲਦਾ ਹੁੰਦਾ, ਰੇਟ ਤਾਂ ਸਾਰੇ 20,000 ਆ ਜੀ। 20,000 'ਚ ਤਾਂ ਮੇਮਣਾ ਵੀ ਨਹੀਂ ਅੱਜ ਕੱਲ੍ਹ ਕੋਈ ਦਿੰਦਾ। ਬਾਕੀ ਬੱਚਾ ਚੰਗਾ, ਜੇ ਤੁਹਾਡੇ ਮਨ ਨੂੰ ਜਚਿਆ ਆ ਕੇ ਦੇਖ ਲਿਓ, ਹੱਡਾਂ ਪੈਰਾਂ ਦਾ ਪੂਰਾ ਸਹੀ ਹੈ, ਵਾਲ ਭੌਰੀਆਂ ਦਾ ਵੀ ਸਹੀ ਆ। ਤੇ ਆਹ ਬੱਚਾ ਛੋਟਾ ਆ ਗਿਆ, ਬੱਚਾ ਇਹ ਵੀ ਚੰਗਾ, ਕੰਨ ਕੁੰਨ ਕੁੰਡੀ ਵਾਲਾ, ਨਿੱਕਾ ਨਿੱਕਾ ਕੰਨ ਆ, ਕੁੰਡੀ ਖੜਨੀ ਖੁੜਨੀ ਬਹੁਤ ਜ਼ਿਆਦਾ ਚੰਗੀ ਹੈ। ਤੇ ਆਪਾਂ ਵੱਡੇ ਬਾਰੇ ਗੱਲ ਕਰਦੇ ਹਾਂ। ਵੱਡਾ ਜਿਵੇਂ ਮੈਂ ਤੁਹਾਨੂੰ ਦੱਸਿਆ 20,000 ਰੇਟ ਆ, ਕੰਨ ਕੁੰਨ ਦਾ ਸੁਨੱਖਾ, ਕਿਸੇ ਨੇ ਹੁੰਦਾ ਵੀ ਥੋੜ੍ਹੇ ਪੈਸੇ ਲਾ ਕੇ ਪਾਲਣਾ ਹੋਵੇ ਤਾਂ ਆਹ ਬੱਚਾ ਦੇਖ ਲਓ, ਸਵਾਰੀ ਸੂਰੀ ਨੂੰ ਤਿਆਰ ਕਰਨਾ, 5-6 ਮਹੀਨਿਆਂ ਦੀ ਉਮਰ ਹੋ ਗਈ ਇਹਦੀ, ਹੱਥਾਂ ਪੈਰਾਂ ਦਾ ਪੂਰੀ ਤਰ੍ਹਾਂ ਸਾਫ਼। ਤੇ ਬਾਕੀ ਹੋਰ ਡਿਟੇਲ ਲੈਣੀ ਹੋਈ ਤਾਂ ਥੱਲੇ ਨੰਬਰ ਚੱਲੀ ਜਾਂਦੇ ਆ, 6239151544, 98555 99017, ਆਹ ਦੋ ਨੰਬਰ ਆ ਦੋਸਤੋ। ਹੋਰ ਵੀ ਜਾਨਵਰ ਖੜ੍ਹੇ ਆ ਫਾਰਮ 'ਤੇ, 20-25 ਜਾਨਵਰ ਖੜ੍ਹੇ ਆ, ਜਿਵੇਂ ਗੱਭਣ ਘੋੜੀਆਂ ਖੜ੍ਹੀਆਂ, ਖਾਲੀ ਘੋੜੀਆਂ, ਵਛੇਰੀਆਂ, ਮਾਰਵਾੜੀ ਚੰਬੀਆਂ ਵਛੇਰੀਆਂ ਅਤੇ ਨੁਕਰੇ ਵਛੇਰੇ, ਮਾਰਵਾੜੀ ਵਛੇਰੇ, ਸਾਰੇ ਤਰ੍ਹਾਂ ਦੇ ਜਾਨਵਰ ਖੜ੍ਹੇ ਆ ਫਾਰਮ ਦੇ ਉੱਤੇ। ਸੋ ਜਿੱਦਾਂ ਦਾ ਵੀ ਜਾਨਵਰ ਚਾਹੀਦਾ ਹੋਇਆ ਤੁਸੀਂ ਡਿਮਾਂਡ ਦੱਸ ਦਿਓ ਆਪਦੀ, ਉੱਦਾਂ ਦਾ ਹੀ ਜਾਨਵਰ ਮਿਲ ਜੂ। ਅਤੇ ਇੱਕ ਵਾਰ ਹੁਣ ਆਹ ਵਛੇਰਾ ਵੱਡਾ ਦੁਬਾਰਾ ਦੇਖ ਲਓ, ਤੋਰਾ ਤੂਰੇ ਦਾ ਚੰਗਾ, ਨਖਰਾ ਨੁਖਰਾ ਸੋਹਣਾ, ਲੰਬਾ ਬਹੁਤ ਆ, ਲੰਬਾਈ ਲੰਬੂਈ ਵਾਲੇ ਪਾਸੇ ਨੂੰ, ਹੱਡਾਂ ਪੈਰਾਂ ਦਾ ਖੁੱਲ੍ਹਾ ਮੰਨੀਏ, ਲੈਂਥ ਲੁੰਥ ਵੀ ਚੰਗੀ, ਬਾਕੀ ਗਰਦਨ ਗੁਰਦਨ ਲੰਬੀ ਆ ਅਤੇ ਰੇਟ ਜਾਇਜ਼ ਹੀ ਆ। ਸੋ ਜਿਹੜੇ ਭਰਾ ਦੇ ਦੋਨਾਂ ਵਛੇਰਿਆਂ ਜਿਹੜਾ ਮਰਜ਼ੀ ਵਛੇਰਾ ਪਸੰਦ ਆਉਂਦਾ ਹੋਵੇ, ਚਾਹੇ ਸਕਰੀਨਸ਼ਾਟ ਪਾ ਦਿਓ ਅਤੇ ਚਾਹੇ ਵੈਸੇ ਦੱਸ ਦਿਓ। ਆਹ ਰੋਬਨ ਦਾ ਸ਼੍ਰੀ ਵਾਲੇ ਦਾ, ਅਤੇ ਦੂਜਾ ਜਿਹੜਾ ਛੋਟਾ ਵਛੇਰਾ ਉਹ ਪਾਰਸ ਦਾ, ਰੌਲੀ ਵਾਲੇ ਅਰਜਨ ਦਾ ਪੋਤਾ ਕਹਿ ਸਕਦੇ ਹਾਂ, ਅਤੇ ਪਾਰਸ ਫੂਲੇ ਵਾਲੇ ਦਾ ਬੱਚਾ ਜੀ, ਆਹ ਸ੍ਰੀ ਵਾਲੇ ਘੋੜੇ ਰੋਬਨ ਦਾ। ਸੋ ਦੋਨਾਂ 'ਚੋਂ ਜਿਹੜਾ ਵਛੇਰਾ ਵੀ ਪਸੰਦ ਆਉਂਦਾ ਹੋਇਆ ਫੋਨ ਲਾ ਲਿਓ ਅਤੇ ਰੇਟ ਜਾਇਜ਼ ਹੀ ਹੈ, ਦੋਨਾਂ ਦੇ ਰੇਟ ਜਾਇਜ਼ ਆ। ਅਤੇ ਨੰਬਰ ਚੱਲੀ ਜਾਂਦੇ ਸਕਰੀਨ ਦੇ ਉੱਤੇ, ਨੰਬਰ ਨੋਟ ਕਰ ਲਿਓ ਅਤੇ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।